ਹਾਂਜੀ, ਫੇਸਬੁੱਕ ਫੈਮਿਲੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੀ ਹਾਲ ਆ ਸਾਰਿਆਂ ਦਾ? ਤੇ ਮੈਂ ਲੱਗਦੀ ਆ ਨਾ ਬੇਬੇ ਜੀ, ਐਨਕਾਂ ਲਾ ਕੇ ਲੱਗਦੀ ਆ ਨਾ ਬੇਬੇ ਜੀ? ਐਨਕਾਂ ਲਾਈਆਂ ਭਾਈ, ਦੀਂਹਦਾ ਨਹੀਂ ਐਨਕਾਂ ਤੋਂ ਬਿਨਾਂ, ਨਿਗਾਹ ਬਹੁਤ ਘਟ ਗਈ, ਅੱਖਾਂ ਤੋਂ ਅੰਨ ਉਤਰਿਆ ਪਿਆ ਏ ਤੇ ਨਿਗਾਹ ਨਹੀਂ ਆਉਂਦਾ ਗਾ। ਐਨਕਾਂ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਦਿਖਦਾ ਹੋ ਤੱਕ। ਤੇ ਇੱਧਰ ਸਾਡੇ ਸਰਦਾਰ ਦੀ ਪੱਗ ਦੇਖ ਲਓ ਬੱਧੀ। ਤੇ ਮੈਂ ਬਣਾਉਣ ਲੱਗੀ ਅੱਜ ਮਿਰਚਾਂ, ਸੁੱਕੀਆਂ ਲਾਲ ਮਿਰਚਾਂ ਦੀ ਚਟਣੀ ਕੁੱਟਣ ਲੱਗੀ ਹਾਂ। ਮਿਰਚਾਂ ਬਣਾਉਣ ਲੱਗੀ, ਚਟਣੀ ਕੁੱਟਣ ਲੱਗੀ ਸੁੱਕੀਆਂ ਲਾਲ ਮਿਰਚਾਂ ਦੀ। ਤੇ ਜਗਮੀਤ ਨੂੰ ਮਿਰਚਾਂ ਨਹੀਂ ਥਿਆਈਆਂ ਤੇ ਹੁਣ ਮੈਂ ਭਾਲਦੀ ਆ। ਤੇ ਇੱਧਰ ਮੇਰੇ ਗੰਢੇ ਗੁੰਢੇ ਕੱਟੇ ਪਏ ਆ, ਦੇਖੋ ਇੱਧਰ। ਤੇ ਕੌਣ ਕੌਣ ਖਾਂਦਾ ਹੁੰਦਾ ਸੁੱਕੀਆਂ ਲਾਲ ਮਿਰਚਾਂ ਦੀ ਚਟਣੀ? ਕਿਉਂਕਿ ਸੁੱਕੀਆਂ ਲਾਲ ਮਿਰਚਾਂ ਦੀ ਚਟਣੀ ਬਹੁਤ ਸਵਾਦ ਬਣਦੀ ਆ। ਤੇ ਪਹਿਲਾਂ ਆਪਾਂ ਮਿਰਚਾਂ ਦੇ ਵਿੱਚ ਪਾਣੀ ਨਹੀਂ ਪਾਉਣਾ ਗਾ, ਕੱਲਾ ਨੂਣ ਪਾ ਕੇ ਉਹਨਾਂ ਨੂੰ ਕੁੱਟ ਲੈਣਾ ਤੇ ਵਿੱਚ ਪਾ ਦੇਣਾ ਲਸਣ ਤੇ ਅਦਰਕ, ਉਹ ਦੂਜਾ ਗੰਢਾ। ਤੇ ਗੰਢੇ ਨਾਲ ਤੇ ਲਸਣ ਤੇ ਪਾਣੀ ਜਿਹੜਾ ਗੰਢੇ ਦਾ ਹੋਊਗਾ, ਉਸੇ ਨਾਲ ਹੀ ਉਹ ਕੁੱਟੀਆਂ ਜਾਣਗੀਆਂ ਮਿਰਚਾਂ ਤੇ ਉਸੇ ਦੇ ਪਾਣੀ ਨਾਲ ਹੀ ਉਹ ਵਧੀਆ ਬਣ ਜਾਣਗੀਆਂ ਤੇ ਨਾਲੇ ਟੇਸਟੀ ਬਣਨਗੀਆਂ। ਪਾਣੀ ਇੱਕ ਬੂੰਦ ਵੀ ਨਹੀਂ ਪਾਉਣੀ ਆਪਾਂ ਮਿਰਚਾਂ 'ਚ। ਤੇ ਬਾਅਦ 'ਚ ਉਹਨੂੰ ਲਾ ਲਾਂਗੇ ਆਪਾਂ ਘਿਓ ਦਾ ਤੜਕਾ ਤੇ ਜਾਂ ਫਿਰ ਊਂ ਘਿਓ ਪਾ ਪਾ ਕੇ ਖਾ ਲਾਂਗੇ ਤੇ ਫਿਰ ਬਹੁਤ ਟੇਸਟੀ ਬਣਦੀ ਆ ਸਬਜ਼ੀ, ਉਹ ਸੌਰੀ, ਮਿਰਚਾਂ ਦੀ ਚਟਣੀ। ਤੇ ਵਧੀਆ ਲੱਗਦੀ ਹੈ, ਨਾਲ ਜਾਂ ਦਹੀਂ ਲੈ ਲੈ ਜਾਂ ਮਲਾਈ ਹੋਵੇ ਤੇ ਫਿਰ ਖਾਵੇ ਤੇ ਫਿਰ ਬਹੁਤ ਸਵਾਦ ਲੱਗਦੀ ਹੈ। ਤੇ ਦਾਲਾਂ ਸਬਜ਼ੀਆਂ ਨੂੰ ਪਿੱਛੇ ਸੁੱਟਦੀ ਆ ਸੁੱਕੀਆਂ ਲਾਲ ਮਿਰਚਾਂ ਦੀ ਚਟਣੀ।
ਉੱਤੇ ਪਾਈ ਹੋਵੇ ਚਟਨੀ।
ਤੇ ਉਹ ਤੁਸੀਂ ਵੀ ਬਣਾ ਕੇ ਖਾਇਆ ਕਰੋ। ਦਾਲਾਂ ਦੂਲਾਂ ਨਾਲ ਤਾਂ ਬਣ ਜਾਂਦੀ ਜ਼ਹਿਰ ਨਿਰੀ ਜਦੋਂ ਖਾ ਲਈਦੀਆਂ। ਤੇ ਅੱਜ ਜੀਅ ਨਹੀਂ ਕੀਤਾ ਦਾਲ ਨੂੰ, ਮੈਂ ਕਿਹਾ ਖਾਣੀ ਨਹੀਂ। ਤੇ ਸਾਡੇ ਪਿੰਡ ਹੈਗੀ ਆ ਬਰਸ਼ੀ, ਤੇ ਜੇ ਕਿਸੇ ਨੇ ਆਉਣਾ ਹੋਵੇ ਤਾਂ ਆ ਸਕਦਾ। ਜੇ ਕਿਸੇ ਦੇ ਮਨ ਦੀ ਕੋਈ ਮਨੋਕਾਮਨਾ ਨਾ ਪੂਰੀ ਹੁੰਦੀ ਹੋਵੇ ਜਾਂ ਰੱਬ ਧੀਆ ਪੁੱਤਾ ਨਾ ਕਿਸੇ ਨੂੰ ਦਿੰਦਾ ਹੋਵੇ, ਹੈ ਨਾ, ਤੇ ਜਾਂ ਕਿਸੇ ਦੇ ਪਸ਼ੂ ਖੱਜਲ ਖਰਾਬ ਕਰਦੇ ਹੋਣ, ਜਿਵੇਂ ਕਿ ਆਪਣੇ ਕਈ ਵਾਰੀ ਪਸ਼ੂ ਬਹੁਤ ਖਰਾਬ ਕਰਨ ਲੱਗ ਜਾਂਦੇ ਹਨ, ਵਾਧਾ ਨਹੀਂ ਕਰਦੇ। ਤੇ ਜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆ ਤਾਂ ਤੁਸੀਂ ਆ ਸਕਦੇ ਆ ਇੱਥੇ ਸਾਡੇ ਪਿੰਡ ਬਾਬਾ ਜੀ ਦੀ ਬਰਸ਼ੀ ਆ ਤੇ ਕੋਈ ਵੀ ਸੁੱਖ ਸੁੱਖ ਕੇ ਜਾ ਸਕਦੇ ਆ ਤੇ ਤੁਹਾਡੀ ਹਰ ਸੁੱਖ, ਹਰ ਮਨੋਕਾਮਨਾਵਾਂ ਤੁਹਾਡੀ ਪੂਰੀ ਹੋਊਗੀ। ਇੱਕ ਵਾਰੀ ਆ ਕੇ ਜ਼ਰੂਰ ਦੇਖੋ, ਸਾਡੇ ਪਿੰਡ ਬਰਸ਼ੀ ਆ, ਪਿੰਡ ਲੰਗੇਆਣਾ, ਜ਼ਿਲ੍ਹਾ ਮੋਗਾ, ਸੰਤ ਬਾਬਾ ਨਾਜਰ ਸਿੰਘ ਜੀ ਦੀ ਬਰਸ਼ੀ ਆ ਸਾਡੇ ਪਿੰਡ। ਜੇ ਕਿਸੇ ਨੇ ਆਉਣਾ, ਕਿਸੇ ਭੈਣ ਭਾਈ ਨੇ, ਤਾਂ ਆ ਸਕਦਾ, ਠੀਕ ਆ। ਤੇ ਆ ਕੇ ਆਪਦਾ ਤੁਸੀਂ ਮਨੋਕਾਮਨਾ ਆਪਦੀ ਜੋ ਵੀ ਤੁਹਾਡੇ ਮਨ ਦੀ ਕੋਈ ਤਮੰਨਾ ਹੈ, ਤੁਸੀਂ ਪੂਰੀ ਹੋ ਸਕਦੀ, ਹੋ ਜਾਂਦੀ ਆ। ਹਰ ਇੱਕ ਦੇ ਮਨ ਦੀ ਮਨੋਕਾਮਨਾਵਾਂ ਪੂਰੀ ਹੁੰਦੀ ਆ। ਤੇ ਕੋਈ ਵੀ ਤੁਸੀਂ ਸੁੱਖ ਸੁੱਖੋਗੇ, ਤੁਹਾਨੂੰ ਪਤਾ ਲੱਗ ਜੂਗਾ। ਅੱਜ 15-16 ਅਖੰਡ ਪਾਠਾਂ ਦੇ ਭੋਗ ਸੀਗੇ, ਮੈਂ ਵੀ ਗਈ ਸੀ ਗੁਰਦੁਆਰੇ। ਤੇ ਬਾਕੀ ਤੁਹਾਨੂੰ ਪਤਾ ਬੀਬੀਆਂ ਬਹੁਤ ਰੌਲਾ ਪਾਉਂਦੀਆਂ ਜਦੋਂ ਗੁਰੂ ਘਰੇ ਇਕੱਠੀਆਂ ਹੋ ਜਾਂਦੀਆਂ ਕਿਤੇ ਵੀ, ਇਹਨਾਂ ਦੀ ਆਦਤ ਹੈ, ਇਹਨਾਂ ਨੇ ਰੌਲਾ ਪਾਉਣਾ ਹੀ ਹੁੰਦਾ। ਤੇ ਬਾਹਲਾ ਬਾਬਾ ਦੂਰ ਸੀ ਗੁਰੂ ਘਰ, ਬਹੁਤ ਵੱਡਾ ਬਾਬਾ ਗਾਂਹ ਅਰਦਾਸ ਕਰਦਾ ਸੀ ਤੇ ਬੋਲੀ ਜਾਂਦਾ ਸੀ ਇੰਨੇ। 15 ਤੱਕ ਤਾਂ ਮੈਨੂੰ ਸੁਣਿਆ ਤੇ ਗਾਂਹ ਨਹੀਂ ਮੈਨੂੰ ਪਤਾ ਕਿੰਨੇ ਅਖੰਡ ਪਾਠ ਸੀ। ਅਖੰਡ ਪਾਠਾਂ ਦੇ ਕਿੰਨਿਆਂ ਦੇ ਭੋਗ ਸੀ ਅੱਜ? 15 ਦੇ ਤਾਂ ਮੈਨੂੰ ਸੁਣਿਆ। ਤੇ ਬਹੁਤ ਸੰਗਤ ਆਉਂਦੀ ਆ ਦੂਰੋਂ ਦੂਰੋਂ, ਤੁਸੀਂ ਵੀ ਆ ਸਕਦੇ ਆ, ਖੁੱਲ੍ਹਾ ਸੱਦਾ ਵਾ। ਜਿਹਦੀ ਕੋਈ ਮਨ ਦੀ ਮਨੋਕਾਮਨਾ ਪੂਰੀ ਨਹੀਂ, ਜਿਵੇਂ ਕੋਈ ਬਾਹਰ ਜਾਣ ਦਾ ਕੰਮ ਨਹੀਂ ਬਣਦਾ ਜਾਂ ਕੋਈ ਵੀ ਆ, ਸੱਚੇ ਹਿਰਦੇ ਨਾਲ ਇੱਕ ਵਾਰੀ ਇੱਥੇ ਆ ਕੇ ਦੇਖੋ, ਵਾਹਿਗੁਰੂ ਸੱਚੇ ਪਾਤਸ਼ਾਹ ਭਲਾ ਕਰੂਗਾ। ਤੇ ਜੇ ਕਿਸੇ ਨੇ ਕਮੈਂਟ 'ਚ ਕੋਈ ਰਾਏ ਪੁੱਛਣੀ ਹੋਵੇ, ਕੋਈ ਗੱਲਬਾਤ ਪੁੱਛਣੀ ਹੋਵੇ, ਪੁੱਛ ਸਕਦੇ ਆ ਤੁਸੀਂ। ਬਾਕੀ ਧੰਨਵਾਦ ਸਾਰਿਆਂ ਦਾ। ਅੱਜ ਦਾ ਬਲੌਗ ਇੰਨਾ ਕੁ ਸੀ।